ਪਹਿਲਾਂ ਤਾਂ ਸਤਿ ਸ੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜਾ ਆਪਾਂ ਨੂੰ ਦੋ ਮਿੰਟ ਟਾਈਮ ਦਿੱਤਾ ਤੁਸੀਂ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ,
ਤੇ ਚਾਚਾ ਵੀ ਆਪਣਾ ਬਹੁਤ ਮਸ਼ਹੂਰ ਹੈ, ਸਦੀਕ ਦੇ ਨਾਂ ਤੋਂ ਜਾਣਿਆ ਜਾਂਦਾ ਹੈ।
ਸਤਿ ਸ੍ਰੀ ਅਕਾਲ।
ਬੱਕਰੀਆਂ ਹਰ ਇੱਕ ਮੰਡੀ ਤੋਂ ਤੁਹਾਨੂੰ ਮਿਲਦਾ ਇਹ। ਤੇ ਦੋ ਗੱਲਾਂ ਪੁੱਛਣੇ ਬਸ, ਅ, ਮੰਡੀ ਬਾਰੇ ਚਾਚਾ ਇੱਕ ਤਾਂ ਦੱਸ ਦਿਓ ਵੀ ਕਿਵੇਂ ਇਹਦਾ ਫਾਇਦਾ ਕਿੰਨਾ ਕੁ ਹੈ, ਤੇ ਜਿਹੜੇ ਕੋਈ ਬੱਕਰੀਆਂ ਆਉਂਦੀਆਂ ਉਹ ਆ, ਤੇ ਬਾਕੀ ਤੁਸੀਂ ਜਿਹੜੇ ਸੌਦੇ ਕਰਾਉਣੇ ਹੋ ਹਨਾ, ਤੇ ਕਿਵੇਂ ਦੇ ਲੋਕ ਮਿਲਦੇ ਤੁਹਾਨੂੰ, ਉਹ ਚ ਕੀ ਤਜਰਬਾ ਤੁਹਾਡਾ?
ਮੰਡੀ ਦਾ ਇਹ ਜਿਹੜੀ ਆਹ ਮੰਡੀ ਹੈ, ਇਹ ਆਪਣੇ ਸਾਰੇ ਪੰਜਾਬ 'ਚ ਪਹਿਲੇ ਨੰਬਰ ਤੇ ਮੰਡੀ ਹੈ ਇਹ।
ਹਾਂਜੀ, ਪਹਿਲੇ ਨੰਬਰ, ਠੀਕ ਹੈ ਜੀ।
ਜਾਂਦੀ ਅੱਗੇ ਮੰਡੀ ਕੋਈ।
ਕੋਈ ਨਹੀਂ, ਪਹਿਲੋਂ ਪਹਿਲਾਂ ਆਪਾਂ ਮਤਲਬ ਮੰਡੀ ਇਹ ਲੱਗਣ ਲੱਗੀ ਸੀ, ਪਹਿਲਾਂ ਮੰਨ ਲਓ ਪਿੰਡ ਚੋਂ ਸਟਾਰਟ ਹੋਈ ਸੀ ਇਹ।
ਹਾਂ ਵੀ ਇਹੀ ਮੰਡੀ ਲੱਗਾ ਲੱਗੀ ਸੀ। ਜਿਹੜੀ ਇਹ ਮੰਡੀ ਹੈ, ਇੱਥੇ ਸਾਰੇ ਕੁਛ ਵੇਚਦੇ ਨੇ, ਮਾੜੇ ਵੀ ਵਿਕਦੇ ਨੇ, ਚੰਗੇ ਵੀ ਵਿਕਦੇ ਨੇ।
ਠੀਕ ਹੈ ਜੀ, ਚੰਗੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਚੰਗੇ ਬੱਕਰੀ ਚੰਗੇ ਰੁਪਏ 'ਚ ਵਿਕੂ, ਮਾੜੀ ਮਾੜੇ 'ਚ ਵਿਕੂ। ਕੁੱਤੇ ਵੀ ਵਿਕਣਗੇ, ਮੁਰਗੇ ਵੀ ਵਿਕਦੇ ਨੇ, ਸਾਰਾ ਕੁਝ ਹੀ ਵਿਕਦਾ ਹੈਗਾ ਇੱਥੇ।
ਠੀਕ ਹੈ ਜੀ,
ਜਿਹੜਾ ਕੋਈ ਬੰਦਾ ਆ ਗਿਆ ਇੱਥੇ ਭੁੱਖਾ ਨਹੀਂ ਜਾਊਗਾ, ਇੱਥੇ ਕੁਛ ਨਾ ਕੁਛ ਲੈ ਜਾਊਗਾ,
ਠੀਕ ਹੈ ਜੀ। ਭੁੱਖਾ ਨਹੀਂ ਜਾਊਗਾ, ਸਹੀ ਗੱਲ ਹੈ ਜੀ। ਹਰ ਇੱਕ ਬੰਦਾ ਮੰਨ ਲਾ ਕੋਈ ਵੀ ਬੰਦਾ ਆਉਂਦਾ ਇੱਥੇ ਆਪਦਾ ਰੁਜ਼ਗਾਰ ਉਹ ਦੋ ਰੁਪਏ ਲੈ ਕੇ ਮੁੜਦਾ, ਜੇ ਬੰਦਾ ਸਹੀ ਨੀਤ ਨਾਲ ਕੰਮ ਕਰਦਾ।
ਲੈ ਕੇ ਜਾਊਗਾ। ਹਾਂ, ਜਾਂਦੀ ਰੋਟੀ
ਦਿੰਦੀ ਆ ਮੰਡੀ।
ਹਾਂ, ਰੋਟੀ ਦਿੰਦੀ ਹੈ ਮੰਡੀ ਹਰ ਇੱਕ ਨੂੰ ਬੰਦੇ ਆ, ਮੰਨ ਲਾ ਬੱਕਰੀਆਂ ਵਾਲਿਆਂ ਨੂੰ, ਸੌਦੇ ਵਾਲਿਆਂ ਨੂੰ, ਚੈਨਲ ਵਾਲਿਆਂ ਨੂੰ, ਹਰ ਇੱਕ ਦਾ ਮੰਨ ਲਾ ਵੀ ਕੰਮ ਚੱਲਦਾ।
ਦਿੰਦੀ ਹੈ ਮੰਡੀ ਇਹ। ਜਿਵੇਂ ਹੁਣ ਇਹ ਬਾਈ ਚੰਦਰਾ ਆ ਗਿਆ, ਇਹਦੀ ਰੋਟੀ ਬਣੂਗੀ, ਅਸੀਂ ਸੌਦੇ ਕਰਾਉਣਾ ਸਾਨੂੰ ਬਣੂਗੀ।
ਠੀਕ ਹੈ ਜੀ, ਹਾਂਜੀ ਹਾਂਜੀ। ਤੇ ਜਾਂ ਤਾਂ ਤੁਸੀਂ ਸੌਦੇ ਕਰਾਉਣੇ ਜਦੋਂ, ਤੇ ਵੀ ਕਿਹੋ ਜਿਹੇ ਲੋਕ ਤੁਹਾਨੂੰ ਮਿਲਦੇ ਆ, ਚੰਗੇ ਵੀ ਮਿਲਦੇ ਆ ਜਾਂ ਕਿਹੋ ਜਿਹੇ, ਮਤਲਬ ਕੀ ਐਕਸਪੀਰੀਅੰਸ ਉਹ ਚ ਵੀ ਕਿਵੇਂ ਰਹਿੰਦਾ ਉਹ ਸਿਸਟਮ?
ਹੂੰ ਇਹ ਵਿੱਚ ਇਹ ਲੋਕ ਨਾ ਇਹ ਵਿੱਚ ਚੰਗੇ ਮਿਲ ਜਾਂਦੇ ਨੇ, ਵਿੱਚ ਮਾੜੇ।
ਠੀਕ ਹੈ ਜੀ।
ਆਪਾਂ ਹਰ ਮਾੜਾ ਕੋਈ ਮਿਲਿਆ ਕਿਸੇ ਦਾ ਨਾ, ਨਾ ਆਪਾਂ ਕਿਸੇ ਨੂੰ ਮਾੜਾ ਕਹੀਏ,
ਮਾੜਾ ਕਹਿੰਦੇ ਨਹੀਂ ਹਾਂ ਪਤਾ ਕਿਸੇ ਨੂੰ, ਹਾਂ ਠੀਕ ਹੈ, ਅੱਗੇ ਹਾਂਜੀ ਹਾਂਜੀ ਜੀ,
ਵਾਸਤੇ ਤਾਂ ਸਾਰੇ ਹੀ ਚੰਗੇ ਨੇ।
ਨਾ ਆਪਾਂ ਨੂੰ ਜੋ ਨਾ ਆਪਾਂ ਕਿਸੇ ਨਾਲ ਮਾੜਾ ਕੰਮ ਕਰੀਏ।
ਚੰਗੇ ਆ ਕਰ ਗਏ, ਹਾਂ ਹਾਂ। ਤੇ ਬਾਕੀ ਵੀ ਵਧੀਆ ਕੰਮ ਤੁਹਾਡਾ ਚੱਲੀ ਜਾਂਦਾ, ਸੌਦੇ ਸੁਦੇ ਕਰਾਉਣੇ ਵਧੀਆ ਸਿਸਟਮ ਹਨਾ।
ਹਾਂ, ਵਧੀਆ ਵਧੀਆ ਵਧੀਆ।
ਚਲੋ ਵੀ ਆਪਾਂ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ, ਬੱਕਰੀਆਂ ਦੱਸੋ ਵੀ ਬੱਕਰੀਆਂ ਬਾਰੇ ਵੀ ਬੱਕਰੀਆਂ ਰੱਖਣੀਆਂ ਚਾਹੀਦੀਆਂ, ਕਿੰਨੀ ਕੁ ਤੋਂ ਆਮਦਨ ਆ, ਤੇ ਬਹੁਤ ਵਧੀਆ ਕੰਮ ਆ ਵੀ ਇਹ।
ਜਿਹੜੀ ਇੱਕ ਮੇਰੇ ਆਪਣੇ ਆਪ ਦਾ ਹੱਥ ਬੰਨ ਗਈ, ਜਿਹੜੇ ਹੁਣ ਨਵੇਂ ਮੁੰਡੇ ਨੇ, ਉਹ ਮੁੰਡਾ ਗਾ ਜਾਂਦੀ ਇਹ ਦੋ ਚਾਰ ਬੱਕਰੇ ਲੈ ਕੇ ਆਪਦੇ ਘਰ ਰੱਖੇ।
ਠੀਕ ਹੈ ਜੀ, ਹਾਂਜੀ ਹਾਂਜੀ, ਠੀਕ ਹੈ ਜੀ, ਹਰ ਇੱਕ ਬੰਦਾ,
ਹਰ ਇੱਕ ਬੰਦਾ ਜਿਹਨੂੰ ਬੁੜੇ ਛੱਡ ਪਰੇ, ਜੇ ਨਵੇਂ ਮੁੰਡੇ ਨੇ ਜਿਹਦੇ ਨਾਲ ਘਰੇ ਬੱਕਰੀਆਂ ਹੋਣਗੀਆਂ, ਉਹ ਕਿਸੇ ਬੰਦੇ ਬੰਦੇ ਨਾਲ ਵੀ ਨਹੀਂ ਜਾਊਗਾ ਉਹ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਸਹੀ ਗੱਲ ਹੈ ਜੀ।
ਜੇ ਮੁੰਡੇ ਦੇ ਬਹਿ ਜਾ ਕੇ ਇਹ ਗਾਲਿਆ ਗਿਆ,
ਗੱਲ ਹੈ ਕਿ ਨਸ਼ੇ ਪੱਤੇ ਕਰੂਗਾ, ਗਲਤ ਕੰਮਾਂ ਚ ਆਊਗਾ।
ਸੌ ਕੰਮ ਕਰੂਗਾ, ਮੇਰਾ ਜਿਹੜਾ ਸੌ ਕੰਮ ਕਰੂਗਾ ਇਹ।
ਠੀਕ ਹੈ ਜੀ, ਠੀਕ ਹੈ ਜੀ,
ਜੇ ਇਹ ਘਰੇ ਬੱਕਰੇ ਖੜੇ ਹੋਈਆਂ, ਇਹਨੂੰ ਐ ਹੋਊਗਾ ਵੀ ਮੈਂ ਬੱਕਰੇ ਨੂੰ ਕੱਖ ਪਾਵਾਂ, ਪਾਣੀ ਸਾਨੂੰ ਪਾਣੀ
ਠੀਕ ਹੈ ਜੀ। ਵੀ ਬੱਕਰੇ ਦੀ ਸਾਂਭ ਸੰਭਾਲ ਕਰਾਂ।
ਪਾਣੀ ਪਿਆਦਾ, ਦਾਣਾ ਪਾਤਾ,
ਪਾਵਾਂ, ਦਾਣਾ ਪਾਵਾਂ, ਇਹ ਮਾਂ ਜੁੜ ਜੂ।
ਠੀਕ ਹੈ ਜੀ,
ਜਿਹੜੀ ਉਮਰ ਹੈਗੀ ਵੀਹ ਸਾਲ ਦੀ ਉਮਰ ਹੁੰਦੀ ਹੈਗੀ, ਜੇ ਬਾਈ ਤੀਹ ਸਾਲ ਦਾ ਹੋ ਗਿਆ ਫਿਰ ਵਿਆਹ ਜਾਊਗਾ, ਤਾਂ ਫਿਰ ਤਾਂ ਕੰਮ ਨਿਬੜੀ ਗਿਆ
ਠੀਕ ਹੈ ਜੀ, ਕਿਹਾ ਜਾਊਗਾ। ਠੀਕ, ਠੀਕ ਹੈ ਜੀ, ਠੀਕ ਹੈ। ਮਤਲਬ ਕਹਿਣ ਦਾ ਭਾਵ ਇਹ ਹੈ ਵੀ ਜੇ ਆਪਾਂ ਦੋ ਚਾਰ ਬੱਕਰੀਆਂ ਘਰੇ ਰੱਖਦੇ ਆਂ ਤੇ ਆਪਣੇ ਜਿਹੜੇ ਮੁੰਡੇ ਆ ਵੀ ਜੋ ਬ- ਅਹ ਮਤਲਬ ਬਾਹਰ ਅੰਦਰ ਜਾਂਦੇ ਆ, ਗਲਤ ਪਾਸੇ ਜਾਂਦੇ ਆ, ਵੈਸੇ ਬੱਕਰੀਆਂ ਰੱਖੋ, ਪਸ਼ੂ ਰੱਖੋ, ਕੁੱਕੜ ਰੱਖੋ, ਕੁੱਤੇ ਰੱਖੋ, ਮਤਲਬ ਇਹ ਬਹੁਤ ਬੰਦੇ ਨੂੰ ਇਤਰਾਜ਼ ਆ ਕਰਦੇ ਆ, ਪਰ ਇਹ ਇੱਕ ਵਧੀਆ ਗੱਲ ਆ, ਬੰਦਾ ਇਹ 'ਚ ਬਿਜੀ ਰਹਿੰਦਾ, ਬਿਜੀ ਰਹਿੰਦਾ ਤੇ ਬੰਦਾ ਮਤਲਬ ਇਹ ਆਪਦੇ ਆਪ ਨੂੰ ਜਿਹੜਾ ਬੰਦਾ ਬਿਜੀ ਰੱਖੂਗਾ ਉਹ ਹਰ ਇੱਕ ਮਾੜੇ ਕੰਮ ਤੋਂ ਬਚੂਗਾ।
ਹੈ। ਕੋਈ ਇਹਦੇ ਵਿੱਚ ਇਹਦੇ ਵਿੱਚ ਕੋਈ ਬੁਰਾਈ ਨਹੀਂ ਹੈਗੀ। ਹਾਂ
ਤੇ ਹਰ ਇੱਕ ਬੰਦੇ ਨੂੰ ਬਈ ਚਾਚਾ ਇਹ ਅਪੀਲ ਕਰਦੇ ਵੀ ਹਰ ਇੱਕ ਨੂੰ ਦੋ ਨਾਗ ਤਿੰਨ ਨਾਗ ਆਪਦੇ ਘਰੇ ਰੱਖਣੇ ਚਾਹੀਦੇ
ਤੇ ਲੱਗਿਆ ਰਹਿੰਦਾ।
ਹਾਂ, ਨੱਕ ਘਰੇ ਰੱਖੇ
ਆ। ਇਹ ਇੱਕ ਆਮਦਨ ਵਾਲਾ ਸਾ- ਕੰਮ ਹੈ, ਇਹ ਕੋਈ ਇਹ ਭੁੱਖੇ ਮਰਨ ਵਾਲੇ ਨਹੀਂ, ਵਧੀਆ ਕੰਮ ਆ, ਵਧੀਆ ਪੈਸੇ ਦਿੰਦਾ।
ਜਾਨੀ ਤੱਕ ਉੱਠ ਕੇ ਉਹਨੇ ਕੀ ਕਰਨਾ, ਆਪਦੇ ਮਾਰ ਚ ਜਾਊਗਾ, ਉਹਨੇ ਪਾਣੀ ਪਊਗਾ, ਕੱਖ ਪਊਗਾ, ਉਹਦੀ ਜਿਹੜੀ ਛੋਟੀ ਉਹ ਮਾਰ ਚ ਰਹੂਗੀ।
ਹਾਂਜੀ ਹਾਂਜੀ, ਮਾਲਕੀ ਰਹੂਗੀ,
ਜੇ ਇਕੱਲਾ ਹੋਊਗਾ ਘਰੇ ਤਾਂ ਪੀ ਕੇ ਚਾਹ ਇਹਨੂੰ ਕੋਈ ਬਹੁਤ ਫੇਕ ਮੁੜੀ ਨਾ।
ਸਹੀ ਗੱਲ ਹੈ ਜੀ।
ਗਾਹਾਂ ਮੁੰਡੇ ਜਾ ਕੇ ਬਹਿ ਗਿਆ, ਉਹ ਫਿਰ ਵਧੀਆ, ਫਿਰ ਮੁੰਡੇ ਗਲਤ ਕੰਮ ਹੋ ਜਾਂਦਾ।
ਗਲਤ ਕੰਮ ਹੋ ਜਾਂਦਾ।
ਮਾੜੀ ਸੰਗਤ।
ਆਪਾਂ ਇਹ ਕਹਿੰਦੇ ਵੀ ਸਾਰਾ ਕੋਈ ਕੰਮ ਵੀ ਕਰੋ, ਜੇ ਨਹੀਂ ਮੁਰਗੀ ਰੱਖ ਲਓ ਵੀਹ ਪੱਚੀ ਆਂਡੇ ਵਿੱਚ ਹੀ ਉਹ।
ਠੀਕ ਹੈ ਜੀ। ਆਂਡੇ ਵਿੱਚ ਹੀ ਜੋ ਇਹ ਇਹੀ ਚੀਜ਼ਾਂ ਹੁਣ ਲੋਕ ਜਾਂ ਤਾਂ ਬਾਹਰ ਨੂੰ ਭੱਜਦੇ ਨੇ ਪੈਸੇ ਲੈ ਕੇ ਹੋਰ ਕਰਦੇ, ਇੱਥੇ ਆਪਣੇ ਕੰਮ ਬਥੇਰੇ, ਇੱਥੇ ਲੋਕ ਕਰਦੇ ਨਹੀਂ।
ਚੰਗੇ ਕਿੱਥੇ
ਜਦ ਬਾਹਰ ਹੁਣ ਯਾਰ ਲੋਕ ਬ- ਵਾਹਨ ਵੇਚਦੇ ਨੇ, ਵੀਹ ਪੱਚੀ ਲੱਖ ਰੁਪਏ ਲਾਉਂਦੇ ਨੇ ਵੀ ਕੁੜੀ ਮੁੰਡਾ ਬਾਹਰ ਵਗ ਜੇ।
ਲਾਉਂਦੇ ਨੇ। ਹਾਂਜੀ ਹਾਂਜੀ।
ਜਾਂ ਜੇ ਆਪਣੇ ਘਰੇ ਘਰੀ ਕਿ ਮਿਲਦਾ ਜਿਹਨੇ ਕੰਮ ਕਰਨਾ ਉਸ ਦਾ ਕੰਮ ਕਰਦੇ ਨੇ।
ਸਹੀ ਗੱਲ ਹੈ ਜੀ, ਜਿਹਨੇ ਕੰਮ ਕਰਨਾ ਉਹ ਕਹਿੰਦੇ ਵੀ ਜਿਹਦਾ ਜਿਹਨੂੰ ਆ ਗਿਆ ਤਰੀਕਾ ਉਹਦੀ ਇੱਥੇ ਅਮਰੀਕਾ। ਇਹ ਗੱਲ ਸਹੀ ਹੈ।
ਹਾਂ। ਹਾਂ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ।
ਠੀਕ ਹੈ ਚਾਚਾ ਜੀ, ਬਹੁਤ ਬਹੁਤ ਧੰਨਵਾਦ ਜਿਹੜਾ ਸਾਨੂੰ ਤੁਸੀਂ ਟਾਈਮ ਦਿੱਤਾ ਤੇ ਬਹੁਤ ਬਹੁਤ ਤੁਹਾਡੀ ਮਿਹਰਬਾਨੀ ਜੀ। ਠੀਕ ਹੈ ਜੀ, ਲਓ ਜੀ।